ਤਾਂ ਪੂਰੇ ਪੰਜਾਬ ਦੇ ਵਿੱਚ ਮੌਸਮ ਬਦਲ ਚੁੱਕਿਆ, ਮੌਸਮ ਠੰਡਾ ਹੋਇਆ ਪਿਛਲੇ ਦਿਨਾਂ ਦਾ। ਜਿਸ ਹਿਸਾਬ ਦੇ ਨਾਲ ਮੌਸਮ ਵਿਭਾਗ ਲਗਾਤਾਰ ਇੱਕੋ ਗੱਲ ਦਾ ਅਨੁਮਾਨ ਲਗਾ ਰਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਘਟੇਗੀ, 3-4 ਦਿਨ ਜਿਹੜੇ ਆ ਮੀਂਹ ਪੈਣਗੇ। ਤਾਂ ਹੁਣ ਤਸਵੀਰਾਂ ਦੇਖੋ ਤੁਸੀਂ, ਗੜੇ ਪਏ ਆ। ਤਾਂ ਇਹ ਤਸਵੀਰ ਜਿਹੜੀ ਤੁਹਾਨੂੰ ਦਿਖਾ ਰਿਹਾ ਮਾਨਸਾ ਦੇ ਸਰਦੂਲਗੜ੍ਹ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਗੜੇਮਾਰੀ ਹੋਈ ਹੈ। ਭਾਰੀ ਗੜੇਮਾਰੀ ਤੋਂ ਬਾਅਦ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਚਿੱਟੀ ਚਾਦਰ ਜਿਹੜੀ ਆ ਵਿਛ ਗਈ ਆ ਔਰ ਸਰਦੂਲਗੜ੍ਹ ਏਰੀਏ ਦੇ ਕੁਝ ਪਿੰਡਾਂ ਦੇ ਵਿੱਚ ਗੜੇਮਾਰੀ ਜਿਹੜਾ ਰਾਤ ਹੋਈ ਹੈ, ਚਾਹੇ ਰਾਮਾਨੰਦੀ ਪਿੰਡ ਹੋਵੇ, ਝੇਰਿਆਂ ਵਾਲੀ ਹੋਵੇ, ਝਨੀਰ ਹੋਵੇ, ਤਾਂ ਇੱਥੇ ਜਿਹੜਾ ਗੜੇਮਾਰੀ ਦੀ ਜਿਹੜਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਔਰ ਦੂਜੇ ਪਾਸੇ ਕਿਸਾਨਾਂ ਨੂੰ ਮੁਸ਼ਕਲ ਦੇ ਵਿੱਚ ਪਾਤਾ ਇਸ ਗੜੇਮਾਰੀ ਨੇ। ਤਾਂ ਲਗਾਤਾਰ ਮੌਸਮ ਵਿਭਾਗ ਇੱਕੋ ਗੱਲ ਕਹਿ ਰਿਹਾ ਸੀ ਔਰ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਕਿ ਆਉਣ ਵਾਲੇ 3-4 ਦਿਨ ਮੌਸਮ ਠੰਡਾ ਰਹੇਗਾ, ਫਰਕ ਪਏਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਅਪ੍ਰੈਲ ਮਹੀਨਾ ਸ਼ੁਰੂ ਹੋਇਆ ਤਾਂ ਬਹੁਤ ਸਾਰੀਆਂ ਗਰਮ ਹਵਾਵਾਂ ਚੱਲਣ ਲੱਗੀਆਂ, ਬਹੁਤ ਗਰਮੀ ਹੋਣ ਲੱਗੀ। ਲੋਕ ਕਹਿੰਦੇ ਸੀ ਕਿ ਮਈ ਜੂਨ ਵਾਲਾ ਮੌਸਮ ਅਪ੍ਰੈਲ ਦੇ ਵਿੱਚ ਹੀ ਹੋ ਗਿਆ, ਪਰ ਉਸ ਤੋਂ ਬਾਅਦ ਜਿਹੜਾ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਗੜੇਮਾਰੀ ਜਿਹੜੀ ਹੋਈ ਹੈ। ਔਰ ਤੁਸੀਂ ਕਿੱਥੇ ਬੈਠ ਕੇ ਖਬਰ ਦੇਖ ਰਹੇ ਹੋ, ਵੀਡੀਓ ਦੇਖ ਰਹੇ ਹੋ, ਤਾਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਇਲਾਕੇ ਦਾ ਹਾਲ ਜ਼ਰੂਰ ਦੱਸੋ। ਤੁਹਾਡੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਹੈ, ਤੁਹਾਡੇ ਇਲਾਕੇ ਦੇ ਵਿੱਚ ਮੀਂਹ ਕਿੰਨਾ ਕੁ ਪਿਆ, ਕਿੱਥੋਂ ਤੁਸੀਂ ਦੇਖ ਰਹੇ ਹੋ ਬੈਠ ਕੇ।